ਇੱਥੇ ਤੱਕ ਤੇ ਖੁਦਾ ਨੇ ਲਗਾਇਆ ਹੈ। ਅੱਜ ਤੋੜਨ ਤੇਰੇ ਬੰਧਨਾਂ ਨੂੰ ਮਹਾਂਅਭਿਸ਼ੇਕ ਆਇਆ ਹੈ।
ਅੱਜ ਤੋੜਨ ਤੇਰੇ ਬੰਧਨਾਂ
ਨੂੰ ਮਹਾਂਅਭਿਸ਼ੇਕ ਆਇਆ ਹੈ। ਮਹਾਂਅਭਿਸ਼ੇਕ ਆਇਆ ਹੈ। ਅਭਿਸ਼ੇਕ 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 ਆਇਆ ਹੈ। ਹਾਲੇਲੂਇਆ, ਹਾਲੇਲੂਇਆ। बोलो प्रभु यीशु मसीह की, प्रभु यीशु मसीह की, जिंदा खुदा की। Hallelujah, hallelujah, hallelujah.
Hallelujah. Hallelujah.
Hallelujah. बोलो प्रभु यीशु मसीह की, प्रभु यीशु मसीह की।
ਜੈ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਸਾਰੇ ਜਣ ਆਪਣੇ ਆਪ ਸਥਾਨਾਂ ਤੇ ਖੜੇ ਹੋ ਜਾਓਗੇ ਔਰ ਆਪਣੇ ਆਪ ਨੂੰ ਤਿਆਰ ਕਰਾਂਗੇ। ਜਦੋਂ ਹੀ ਪਰਮੇਸ਼ਰ ਦਾਸੀ ਤੁਹਾਡੇ ਉੱਤੇ ਲੇ ਹੈਂਡ ਕਰੇ, ਤੁਹਾਡੇ ਉਦੋਂ ਹੀ ਬੰਧਨ ਟੁੱਟਣ। ਹਾਲੇਲੂਇਆ, ਹਾਲੇਲੂਇਆ। ਤੁਹਾਨੂੰ ਅੰਦਰੋਂ ਅੰਦਰੋਂ ਹੀਲਿੰਗ ਹੋਣੀ ਸ਼ੁਰੂ ਹੋਵੇ। ਜਦੋਂ ਪਰਮੇਸ਼ਰ ਦਾਸੀ ਨੇ ਤੁਹਾਡੇ ਉੱਤੇ ਹੱਥ ਰੱਖਣਾ ਆ, ਤੁਹਾਨੂੰ ਉਦੋਂ ਹੀ ਪਤਾ ਲੱਗਣਾ ਕਿ ਅੱਜ ਸਾਡੀ ਬਿਮਾਰੀ, ਅਸੀਂ ਬਿਮਾਰੀਆਂ ਤੋਂ ਆਜ਼ਾਦ ਹੋ ਚੁੱਕੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਅੱਜ ਕੌਣ ਕੌਣ ਚਾਹੁੰਦਾ ਕਿ ਮੈਂ ਹਰ ਇੱਕ ਬਿਮਾਰੀ ਤੋਂ, ਹਰ ਇੱਕ ਕਰਜ਼ਿਆਂ ਤੋਂ, ਹਰ ਇੱਕ ਪ੍ਰੋਬਲਮ ਤੋਂ ਆਜ਼ਾਦ ਹੋਵਾਂ? Hallelujah, hallelujah, Hallelujah.
hallelujah.
ਇਸ ਤੁਸੀਂ ਭਜਨ ਨੂੰ ਇੰਨੇ ਜ਼ੋਰ ਦੇ ਨਾਲ ਗਾਉਣਾ ਕਿ ਇੰਨੀ ਤਾੜੀ, ਜੋ ਤੁਹਾਡੀ ਤਾੜੀ ਹੈ ਤੁਹਾਡੀ ਸਵਰਗਾਂ ਤੱਕ ਪਹੁੰਚੇ। ਹਾਲੇਲੂਇਆ। ਜੋ ਤੁਸੀਂ ਤਾੜੀ ਮਾਰਦੇ ਹੋ, ਸਾਨੂੰ ਵੀ ਨਹੀਂ ਸੁਣਦੀ ਪਈ, ਆਂਡੀਆਂ ਗਵਾਂਢੀਆਂ ਨੂੰ ਤਾਂ ਕੀ ਸੁਣਨੀ ਆ। ਹਾਲੇਲੂਇਆ। ਤੁਸੀਂ ਆਰਾਧਨਾ ਨੂੰ ਇੰਨੇ ਇੰਨੇ ਉਹ 'ਚ ਨਾ ਲਿਆ ਕਰੋ, ਜਿੰਨੀ ਆਪਾਂ ਆਰਾਧਨਾ ਆਪਣੇ ਪਰਮੇਸ਼ਰ ਦੇ ਅੱਗੇ ਆਪਾਂ ਆਰਾਧਨਾ ਨੂੰ ਪੂਰੇ ਬਲ ਦੇ ਨਾਲ, ਪੂਰੇ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦੀ ਆਰਾਧਨਾ ਨੂੰ ਕਰਦੇ ਆ, ਸੱਚਮੁੱਚ ਆਪਣੇ ਅੰਦਰ ਅੰਦਰ ਬੰਧਨ ਟੁੱਟਣੇ ਸ਼ੁਰੂ ਹੋ ਜਾਂਦੇ ਆ। ਹਾਲੇਲੂਇਆ, ਹਾਲੇਲੂਇਆ। ਤੁਸੀਂ ਕੁਝ ਵੀ ਨਾ ਸੋਚਿਆ ਕਰੋ ਕਿ ਅਸੀਂ ਕਰਦੇ ਆ, ਸਾਨੂੰ ਲੋਕ ਕੀ ਕਹਿਣਗੇ। ਇਹ ਤੁਹਾਡੀ ਥਿੰਕਿੰਗ ਨਹੀਂ, ਇਹ ਤੁਹਾਡੀ ਚੰਗੀ ਥਿੰਕਿੰਗ ਨਹੀਂ ਹੈਗੀ। ਹਾਲੇਲੂਇਆ। ਤੁਸੀਂ ਪ੍ਰਭੂ ਯਿਸੂ ਮਸੀਹ ਦੇ ਘਰੇ ਆਏ ਆ, ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ ਆਏ ਹੋ। ਹਾਲੇਲੂਇਆ। ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਬਾਈਬਲ ਦੇ ਵਿੱਚ ਲਿਖਿਆ ਕਿ ਛੇ ਦਿਨ ਕੰਮ ਕਰ, ਸੱਤਵਾਂ ਦਿਨ ਮੇਰੀ ਹਜ਼ੂਰੀ ਦੇ ਵਿੱਚ ਆ। ਹਾਲੇਲੂਇਆ। ਤੁਸੀਂ ਆਪਣੇ ਕੰਮਾਂ ਕਾਰਾਂ ਨੂੰ ਭੁੱਲਦੇ ਹੋਏ ਤੁਸੀਂ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ ਆਓ ਔਰ ਇਹੀ ਸਮਝੋ ਕਿ ਅਸੀਂ ਸਿੰਘਾਸਨ ਦੇ ਹੇਠਾਂ ਬੈਠੇ ਹਾਂ। ਹਾਲੇਲੂਇਆ। ਕਿਉਂਕਿ ਪ੍ਰਭੂ ਯਿਸੂ ਮਸੀਹ ਦੇ ਸਿੰਘਾਸਨ ਦੇ ਹੇਠਾਂ ਬੈਠਣ ਦੇ ਨਾਲ ਆਪਣੇ ਸਭ ਪਾਪਾਂ ਤੋਂ ਆਪਾਂ ਮਾਫੀ ਆਪਾਂ ਨੂੰ ਮਾਫੀ ਮਿਲ ਚੁੱਕੀ ਹੁੰਦੀ ਆ। ਹਾਲੇਲੂਇਆ। ਆਪਣੇ ਸਾਰੇ ਪਾਪ ਆਪਣੇ ਸਾਰੇ ਪਾਪਾਂ ਤੋਂ ਆਪਾਂ ਨੂੰ ਮੁਕਤੀ ਮਿਲ ਚੁੱਕੀ ਹੁੰਦੀ ਆ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਆਪਾਂ ਪ੍ਰਭੂ ਯਿਸੂ ਮਸੀਹ ਦੀ ਆਰਾਧਨਾ ਨੂੰ ਪੂਰੇ ਬਲ ਔਰ ਪੂਰੇ ਹਿੰਮਤ ਦੇ ਨਾਲ ਪ੍ਰਭੂ ਯਿਸੂ ਮਸੀਹ ਦੀ ਆਰਾਧਨਾ ਨੂੰ ਕਰਨਾ ਆ। ਹਾਲੇਲੂਇਆ। ਔਰ ਪੂਰੇ ਬਲ ਦੇ ਨਾਲ ਪ੍ਰਭੂ ਯਿਸੂ ਮਸੀਹ ਪਵਿੱਤਰ ਆਤਮਾ ਦਾ ਆਪਾਂ ਸਵਾਗਤ ਕਰਦੇ ਹਾਂ। ਪੂਰੇ ਪੂਰੇ ਬਲ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਆਪਾਂ ਸਵਾਗਤ ਕਰਾਂਗੇ ਔਰ ਪੂਰੀ ਆਰਾਧਨਾ ਕਰਾਂਗੇ ਔਰ ਪੂਰੇ ਪੂਰੇ ਜੋਸ਼ ਦੇ ਨਾਲ ਕਿ ਸਵਰਗਾਂ ਤੱਕ ਆਪਣੀ ਤਾੜੀਆਂ ਦੀ ਆਵਾਜ਼ ਸੁਣੇ। ਔਰ ਆਪਣੇ ਆਪ ਨੂੰ ਤੁਸੀਂ ਤਿਆਰ ਕਰਨਾ ਹੈ ਜਦੋਂ ਪਰਮੇਸ਼ਰ ਦਾਸੀ ਨੇ ਤੁਹਾਡੇ ਉੱਤੇ ਹੱਥ ਰੱਖਣਾ ਆ। ਸੱਚਮੁੱਚ ਜਦੋਂ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਤੁਸੀਂ ਪ੍ਰਾਰਥਨਾ ਦੇ ਵਿੱਚ ਖੜਦੇ ਹੋ, ਉਸ ਟਾਈਮ ਤੁਹਾਡੀ ਦੁਆ ਪ੍ਰਾਰਥਨਾ ਜਿਹੜਾ ਤੁਹਾਡੀ ਤੁਹਾਡੀ ਦਿਲ ਦੀ ਆਵਾਜ਼ ਆ, ਉਹ ਪ੍ਰਭੂ ਯਿਸੂ ਮਸੀਹ ਦੇ ਸਵਰਗਾਂ ਤੱਕ ਪਹੁੰਚਦੀ ਆ। ਹਾਲੇਲੂਇਆ। ਜਦੋਂ ਆਪਾਂ ਦੁਆ ਪ੍ਰਾਰਥਨਾਵਾਂ ਕਰਦੇ ਆ, ਸੱਚਮੁੱਚ ਪਰਮੇਸ਼ਰ ਆਪਣੀਆਂ ਦੁਆਵਾਂ ਨੂੰ ਸੁਣਦਾ ਆ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਪੂਰੇ ਪੂਰੇ ਬਲ ਦੇ ਨਾਲ ਆਪਾਂ ਪ੍ਰਭੂ ਯਿਸੂ ਮਸੀਹ ਦੀ ਆਰਾਧਨਾ ਨੂੰ ਕਰਨਾ ਆ। ਹਾਲੇਲੂਇਆ।
ਹਾਲੇਲੂਇਆ।
ਮਹਾਅਭਿਸ਼ੇਕ ਆ ਗਿਆ ਹੈ ਤੁਝਕੋ ਚੜਾਨੇ ਕੋ।
ਅਭਿਸ਼ੇਕ।